ਲਓ ਜੀ, ਇਹ ਜਰਮਨ ਦੇ ਪਿੰਡ ਹੈ। ਪਿੰਡਾਂ 'ਚ ਇੰਨਾ ਸਕੂਨ, ਇੰਨੀ ਸਾਫ਼ ਸਫਾਈ ਤੇ ਇੰਨਾ ਵਧੀਆ ਮਾਹੌਲ, ਐਟਮੋਸਫੀਅਰ, ਮੈਂ ਕਹਿੰਦਾ ਸ਼ਹਿਰਾਂ ਨਾਲੋਂ ਵੱਧ ਜੀਅ ਲੱਗਦਾ ਪਿੰਡਾਂ ਦੇ ਵਿੱਚ। ਲੋਕ ਆਪੋ ਆਪਣੇ ਕੰਮਾਂ ਤੇ ਨਿਕਲਦੇ ਆ, ਸਵੇਰ ਹੋਈ ਹੈ। ਕਮਾਲ ਦੀ ਗੱਲ ਹੈ। ਦੇਖੋ, ਐਡੇ ਘਰ ਔਰ ਐਡੀਆਂ ਖੁੱਲ੍ਹੀਆਂ ਥਾਵਾਂ, ਜਿਹੜੇ ਲੋਕ ਕੋਈ ਖੇਤੀਬਾੜੀ ਵੀ ਕਰਦੇ ਆ, ਉਹਨਾਂ ਦੇ ਵੀ ਘਰ, ਮਤਲਬ ਜ਼ਿਆਦਾਤਰ ਲੋਕ ਇਹ ਪਿੰਡ ਦੇ ਵਿੱਚ ਖੇਤੀਬਾੜੀ ਕਰਨ ਵਾਲੇ ਲੋਕ ਆ। ਆਹ ਦੇਖੋ, ਫਾਰਮ ਬਣਾਇਆ ਜਾਂਦਾ, ਟਰੈਕਟਰ ਖੜ੍ਹੇ ਨੇ ਸਾਹਮਣੇ। ਤੁਹਾਨੂੰ ਮੈਂ ਨੇੜੇ ਆ ਕੇ ਦਿਖਾਉਣਾ। ਆਹ ਦੇਖੋ, ਇਹਨਾਂ ਦੇ ਫਾਰਮਰਸ ਦੇ ਘਰ ਆ, ਟਰੈਕਟਰ ਖੜ੍ਹੇ ਆ ਵਿੱਚ, ਖੇਤੀ ਕਰਨ ਵਾਲੇ ਬੰਦੇ ਆ ਤੇ ਕੋਈ ਸਬਜ਼ੀਆਂ ਉਗਾਉਂਦਾ, ਕੁਛ ਉਗਾਉਂਦਾ। ਇਹ ਤੋਂ ਬਾਅਦ ਤੁਹਾਨੂੰ ਇੱਕ ਸਾਹਮਣੇ ਹੋਰ ਘਰ ਦਿਖਾਉਣਾ। ਆਹ ਦੇਖੋ ਘਰ ਸਾਹਮਣੇ, ਇੱਥੇ ਵੀ ਕਿਸੇ ਫਾਰਮਰਸ ਦਾ ਘਰ ਆ, ਉਹ ਖੇਤੀ ਖੂਤੀ ਕਰਨ ਵਾਲੇ ਬੰਦੇ ਨੇ। ਤੇ ਖੇਤੀਬਾੜੀ ਕਰਨ ਵਾਲੇ ਬੰਦਿਆਂ ਦੇ ਘਰ ਦੇਖੋ, ਕਿੰਨੇ ਵਧੀਆ ਘਰ ਨੇ ਇੱਥੇ। ਬੜਾ ਵਧੀਆ ਐਨ ਕਿੰਨਾ ਸ਼ਾਨਦਾਰ ਮਾਹੌਲ ਬਣਾਇਆ ਪਿੰਡ ਦਾ, ਫੁੱਲ ਫਲੇਲ। ਤੇ ਬਾਹਰ ਵੀ ਤੁੰਦੇ ਲਿਖ ਕੇ ਲਾਉਂਦੇ ਨੇ ਕਿ ਬਾਇਓ ਤਕਨੀਕ ਹੈ ਕਿ ਇਹਦੇ ਵਿੱਚ।
ਅੰਡਾ ਤੇ
ਹਾਂ, ਆਹ ਦੇਖੋ, ਇਹਦੇ 'ਚ ਕੀ ਕੁਛ ਪਾ ਕੇ ਨਾ ਇਦਾਂ ਲੋਕ ਲਿਖ ਕੇ ਲਾਉਂਦੇ ਨੇ। ਸ਼ਾਇਦ ਲਿਖ ਕੇ ਸਾਡੇ ਵੀ ਲਾਉਂਦੇ ਹੋਣ, ਪਰ ਪੰਗਾ ਇਹ ਹੈ ਸਾਡੇ ਵਾਲਿਆਂ ਦਾ ਇਹ ਨਹੀਂ ਪਤਾ ਨਾ ਵੀ ਵਿੱਚ ਲਿਖਿਆ ਕੀ ਹੈ ਤੇ ਕਰਦੇ ਕੀ ਨੇ। ਇੱਥੇ ਇੱਕ ਗੱਲ ਦਾ ਫਾਇਦਾ ਕਿ ਜਿਹੜੇ ਬੰਦੇ ਨੇ ਜੋ ਗੱਲ ਲਿਖਤੀ, ਉਹ ਤੁਹਾਨੂੰ ਉਹੀ ਮਿਲੂਗੀ। ਇਹ ਗੱਲ ਬਹੁਤ ਅੱਛੀ ਗੱਲ ਹੈ। ਸੋ ਸਭ ਨੂੰ ਪਤਾ ਹੈ, ਆਪਾਂ ਸਮਾਜ 'ਚ ਆਏ ਹਾਂ, ਸਭ ਤੋਂ ਜ਼ਰੂਰੀ ਸਾਡੀ ਹੈਲਥ ਹੈ, ਸਾਡੀ ਸਿਹਤ ਸਭ ਤੋਂ ਜ਼ਰੂਰੀ ਹੈ। ਪਰ ਫਿਰ ਵੀ ਪਤਾ ਨਹੀਂ ਅਸੀਂ ਖਾਣ ਪੀਣ ਦੇ ਮਾਮਲਿਆਂ 'ਚ ਵੀ ਕਿਉਂ ਇਹੋ ਜਿਹੀਆਂ ਬੇਈਮਾਨੀਆਂ ਕਰ ਜਾਂਦੇ ਹਾਂ। ਘੱਟੋ ਘੱਟ ਖਾਣ ਪੀਣ ਵਾਲੇ ਸਮਾਨ ਜ਼ਰੂਰ ਸ਼ੁੱਧ ਹੋਣੇ ਚਾਹੀਦੇ ਆ। ਅੱਛਾ ਬੰਦੇ, ਤੁਸੀਂ ਹੁਣ ਇੱਕ ਗੱਲ ਹੋਰ ਨੋਟ ਕਰੋ, ਕਹਿੰਦੇ ਵੀ ਜੇ ਤੁਸੀਂ ਕਿਤੇ ਜਾਣਾ ਹੋਵੇ ਨਾ, ਕਿਤੇ ਜਾ ਕੇ ਦੇਖਣਾ ਹੋਵੇ ਵੀ ਇਹ ਜਗ੍ਹਾ ਕਿਹੋ ਜਿਹੀ ਹੈ, ਤਾਂ ਸਭ ਤੋਂ ਵੱਡਾ ਸੌਖਾ ਤਰੀਕਾ ਹੁੰਦਾ ਕਿ ਤੁਹਾਨੂੰ ਉੱਥੋਂ ਦੇਖੋ ਗ੍ਰੀਨਰੀ ਕਿੰਨੀ ਹੈ। ਹਰ ਘਰਾਂ ਦੇ ਵਿੱਚ ਦਰਖਤ, ਹਰ ਘਰਾਂ ਨੇ ਦਰਖਤ ਲਾਉਣਾ ਫਰਜ਼ ਹੈ। ਤੇ ਇੱਥੋਂ ਦੀਆਂ ਸਰਕਾਰਾਂ ਨੇ ਵੀ ਖੈਰ ਇਹੋ ਜਿਹਾ ਕੰਮ ਕੀਤਾ ਹੈ। ਦੇਖੋ, ਆਹ ਆਮ ਜਾਣ ਵਾਲੀਆਂ ਗਲੀਆਂ, ਇੱਥੋਂ ਦੀਆਂ ਸਰਕਾਰਾਂ ਨੇ ਵੀ ਕੀਤਾ, ਕੋਈ ਸਾਡੇ ਪੁੱਛੇ ਬਿਨਾਂ, ਕੋਈ ਇਜਾਜ਼ਤ ਤੋਂ ਬਿਨਾਂ ਦਰਖਤ ਵੱਢ ਨਹੀਂ ਸਕਦਾ। ਜੇ ਮਜਬੂਰੀ ਵਸ ਕਿਸੇ ਨੂੰ ਦਰਖਤ ਕੋਈ ਵੱਢਣਾ ਪੈ ਜੇ ਨਾ, ਫਿਰ ਪਰਮਿਸ਼ਨ ਲੈਣੀ ਪਊਗੀ ਤੇ ਉਹਦੀ ਜਗ੍ਹਾ, ਇੱਕ ਦੀ ਜਗ੍ਹਾ ਦੋ ਜਾਂ ਚਾਰ ਲਾਉਣੇ ਪੈਣਗੇ। ਦੇਖੋ, ਆਹ ਇੱਥੋਂ ਦਾ ਮੈਨੂੰ ਲੱਗਦਾ ਹੈ ਫਾਇਰ ਬ੍ਰਿਗੇਡ ਦਾ ਸੈਂਟਰ ਲੱਗਦਾ ਮੈਨੂੰ, ਹੈ ਨੀ? ਗੱਡੀ ਖੜ੍ਹੀ ਇੱਥੇ, ਕਿਉਂਕਿ ਇਹਨਾਂ ਨੂੰ ਪਤਾ ਪਿੰਡਾਂ 'ਚ ਲੋੜ ਪੈਂਦੀ ਨੇ ਚੀਜ਼ਾਂ ਦੀ। ਤੇ ਸਾਡੇ ਕਿੰਨੀਆਂ ਅੱਗਾਂ ਲੱਗਦੀਆਂ ਨੇ, ਖਾਸ ਕਰਕੇ ਕਣਕ ਦੀ ਵਢਾਈ ਦੇ ਮੌਕੇ, ਤੇ ਉਦੋਂ ਫਿਰ ਅਸੀਂ ਇਹੀ ਉਡੀਕਦੇ ਰਹਿ ਜਾਂਦੇ ਹਾਂ ਕਿ ਫਾਇਰ ਬ੍ਰਿਗੇਡ ਕਦੋਂ ਆਊਗੀ। ਸੋ ਇਹ ਆਪਾਂ ਕਿਸੇ ਇੱਕ ਬੰਦੇ ਨੂੰ ਦੋਸ਼ ਦੇ ਕੇ ਨਹੀਂ ਸਰਦਾ, ਸਾਡਾ ਸਾਰਿਆਂ ਦਾ ਦੋਸ਼ ਹੈ। ਜਦੋਂ ਕਈ ਵਾਰ ਅਸੀਂ ਗੱਲ ਸਰਕਾਰਾਂ ਤੇ ਸੁੱਟ ਦਿੰਦੇ ਹਾਂ, ਮੈਂ ਕਹਿੰਦਾ ਸਰਕਾਰਾਂ ਕਿਹਨੇ ਬਣਾਈਆਂ? ਅਸੀਂ ਬਣਾਈਆਂ ਨਾ। ਸੋ ਇਸ ਕਰਕੇ ਸਾਡਾ ਹੀ ਯੋਗਦਾਨ ਹੈ ਸਾਰੇ ਕਾਸੇ 'ਚ। ਦੇਖੋ, ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਸੋਹਣੇ ਪਾਰਕ ਬਣਾਏ। ਇਹ ਬੰਦਿਆਂ ਦੇ ਮੈਂ ਕਿਹਾ ਪਰਸਨਲ ਪਾਰਕ ਹੋਣੇ ਚਾਹੀਦੇ ਕਿਸੇ ਦੇ।
ਘਰ ਕਿੱਡੇ ਖੁੱਲ੍ਹੇ, ਕਿੱਡੇ ਸਾਰਾ ਕੁਛ ਕਮਾਲ ਦਾ, ਛੋਟੇ ਛੋਟੇ ਇੱਦਾਂ ਸੈਂਟਰ ਬਣਾਏ ਜਿੱਥੇ ਕੋਈ ਬੱਸ ਅੱਡਾ, ਜਿੱਥੇ ਬੱਸ ਵਗੈਰਾ ਦੀ ਵੇਟ ਕਰਨੀ ਹੈ। ਇਹ ਪੁਰਾਣੇ ਸ਼ੀਸ਼ੇ ਜਿਹੇ ਘਰ ਬਣਾਏ ਹੋਏ ਆ, ਨੋਟਿਸ ਬੋਰਡ ਲਾਇਆ ਹੋਇਆ ਵੀ ਕੀ ਜਿਹੜੀ ਨਵੀਂ ਕੋਈ ਖਬਰਦਾਰੀ ਹੈ, ਇਹਦੇ ਉੱਤੇ ਪਤਾ ਲੱਗਦੀ ਤੁਹਾਨੂੰ। ਸੋ ਇਸ ਤਰ੍ਹਾਂ ਕਰਕੇ ਦੇਖੋ, ਪੁਰਾਣੇ ਘਰ ਵੀ ਬੰਦਿਆਂ ਨੇ ਬਹੁਤ ਬਹੁਤ ਸਾਂਭ ਕੇ ਰੱਖੇ ਹੋਏ ਆ, ਪੁਰਾਣੀਆਂ ਚੀਜ਼ਾਂ ਆਪਣੀ ਆਉਣ ਵਾਲੀ ਜਨਰੇਸ਼ਨ ਲਈ ਸਾਂਭ ਕੇ ਰੱਖੀਆਂ ਹੋਈਆਂ। ਉਹ ਪਿੱਛੇ ਜਿਹੜਾ 1928 ਦਾ ਕਹਿੰਦੇ ਸੀ ਘਰ। ਸੋ ਇੱਦਾਂ ਇਹ ਲੋਕ ਨਾ ਆਪਣੀ ਨਵੀਂ ਜਨਰੇਸ਼ਨ ਨੂੰ ਦਿਖਾਉਣ ਦੇ ਲਈ ਕਿ ਸਾਡੇ ਬਜ਼ੁਰਗ ਕਿਹੋ ਜਿਹਾ ਜਨਜੀਵਨ ਜਿਉਂਦੇ ਸੀ, ਕਿਹੋ ਜਿਹੇ ਲੋਕ ਸੀ, ਕਿਹੋ ਜਿਹੇ ਕੰਮਕਾਰ ਕਰਦੇ ਸੀ, ਇਹ ਸਾਰਾ ਕੁਝ ਉਹਨਾਂ ਲਈ ਸਾਂਭ ਕੇ ਰੱਖਦੇ ਨੇ। ਇਹ ਇਹਨਾਂ ਦੀ ਸਭ ਤੋਂ ਵੱਡੀ ਵਿਰਾਸਤ ਹੁੰਦੀ ਹੈ ਕਿ ਪੁਰਾਣੀ ਚੀਜ਼ ਨੂੰ ਸਾਂਭ ਕੇ ਰੱਖਿਆ ਜਾਵੇ। ਉਵੇਂ ਦਰਖਤਾਂ ਨੂੰ ਦੇਖੋ, ਇੰਨੀ ਇੰਨੀ ਕੁ ਫੈਂਸ ਲਾਈ ਆ। ਆਹ ਮੈਂ ਸੜਕ ਤੇ ਤੁਰਿਆ ਜਾਂਦਾ, ਇੰਨੀ ਕੁ ਫੈਂਸ ਲੱਗੀ ਹੋਈ ਹੈ, ਇਹੀ ਬਗਲ ਹੁੰਦਾ। ਤੇ ਸਾਨੂੰ ਸਾਡੇ ਇਹੋ ਜਿਹੇ ਮਾਹੌਲ ਬਣ ਗਏ, ਸਾਨੂੰ ਉੱਚੇ ਉੱਚੇ ਬਗਲ ਕਰਕੇ ਕੰਚ ਲਾਉਣੇ ਪੈਂਦੇ ਆ। ਇੱਥੋਂ ਪਤਾ ਲੱਗ ਜਾਂਦਾ ਵੀ ਅਸੀਂ ਕਿੰਨੇ ਕੁ ਇਮਾਨਦਾਰ ਲੋਕ ਹਾਂ, ਕਿੰਨੇ ਕੁ ਚੱਜ ਦੇ ਲੋਕ ਹਾਂ, ਕਿਹੋ ਜਿਹੇ ਲੋਕ ਹਾਂ ਅਸੀਂ। ਵਾਹ ਜੀ ਵਾਹ, ਸੱਚੀ ਨਾ ਆਨੰਦ ਆ ਜਾਂਦਾ ਦੇਖ ਕੇ। ਇਹਨਾਂ ਲੋਕਾਂ ਨੇ ਸਿਸਟਮ ਬਣਾਇਆ, ਸਿਸਟਮ ਸਾਨੂੰ ਬਣਾਉਣੇ ਪੈਣੇ ਆ। ਅਸੀਂ ਘੱਟੋ ਘੱਟ ਆਪਣੇ ਘਰਾਂ ਤੋਂ, ਆਪਣੇ ਘਰਾਂ ਤੋਂ ਬਾਅਦ ਆਪਣੇ ਪਿੰਡਾਂ ਤੋਂ ਸ਼ੁਰੂ ਕਰੀਏ ਹੌਲੀ ਹੌਲੀ। ਸਾਨੂੰ ਟਾਈਮ ਲੱਗ ਸਕਦਾ ਹੈ, ਪਰ ਇਹ ਇੱਕ ਦੁਨੀਆ ਵਿੱਚ ਨਾਮੁਮਕਿਨ ਤਾਂ ਕੁਝ ਵੀ ਨਹੀਂ ਹੈ। ਸਾਰਾ ਕੁਝ ਬਣ ਸਕਦਾ, ਕਿਉਂ ਨਹੀਂ ਬਣ ਸਕਦਾ? ਬਸ ਸਾਡੇ ਕੋਸ਼ਿਸ਼ ਕਰਨ ਨਾਲ ਦੇਰ ਹੈ। ਆਏਂ ਦੇਖੋ, ਗੱਡੀਆਂ ਕਈ ਵਾਰ ਬਾਹਰ ਖੜ੍ਹੀਆਂ ਹੁੰਦੀਆਂ ਤੇ ਸਾਡੇ ਵਾਲੇ ਬੰਦੇ ਹੋਰ ਨਹੀਂ ਕੁਛ, ਨਾਲ ਜਾਂਦੇ ਨੇ, ਝੀਟਾਂ ਹੀ ਮਾਰ ਜਾਂਦੇ ਆ। ਪਤਾ ਨਹੀਂ ਕੀ ਮਿਲਦਾ ਹੈ ਜਾਂ ਕੀ ਸਮਝ ਹੈ, ਅਸੀਂ ਕੀ ਸਿਖਾਇਆ ਬੱਚਿਆਂ ਨੂੰ ਵੀ, ਜਾਂ ਸਾਡੇ ਅੰਦਰਾਂ ਵਿੱਚ ਕੀ ਚੱਲ ਰਿਹਾ ਹੈ। ਇਹ ਗੱਲਾਂ ਸਾਨੂੰ ਸਮਝਣ ਦੀ ਲੋੜ ਹੈ। ਇਹ ਨਾ ਕਿਹੋ ਕਿ ਵੀਡੀਓ ਬਣਾ ਕੇ ਰੋਜ਼ ਸਿਖਾਉਣ ਬਹਿ ਜਾਂਦਾ, ਪਰ ਮੈਨੂੰ ਲੱਗਦਾ ਕਿ ਜਿਹੜੀ ਚੀਜ਼ ਤੁਹਾਡੇ ਮਨ 'ਚ ਆਈ ਹੈ, ਉਹ ਤੁਹਾਨੂੰ ਬਾਕੀ ਲੋਕਾਂ ਨਾਲ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਚੰਗੀਆਂ ਚੀਜ਼ਾਂ ਸ਼ੇਅਰ ਕਰਦੇ ਰਹੋ, ਕਹਿੰਦੇ ਕਦੇ ਕੋਈ ਸੁਣੂਗਾ। ਆਹ ਦੇਖੋ, ਸਾਡੇ ਵਾਲੇ ਮਾਹੌਲਾਂ ਦੇ ਮਾਂ ਕਿਸੇ ਨੇ ਮੁਰਗੀਆਂ ਵੀ ਰੱਖੀਆਂ ਹੋਈਆਂ ਇੱਥੇ, ਦੇਖਿਆ ਨੇ ਘਰ ਵਾਲਿਆਂ ਨੇ। ਬੜਾ ਸੋਹਣਾ, ਉਹੀ ਉਹੀ ਰੰਗ ਮੁਰਗੀਆਂ ਦੇ, ਲਾਲ ਚਿੱਟੇ ਮੁਰਗੇ, ਮੁਰਗੀਆਂ। ਇਹ ਪਿੰਡ ਹੈ ਜੀ, ਇਹ ਦੇਖੋ, ਇਹ ਨਜ਼ਾਰੇ ਆ ਪਿੰਡ ਦੇ। ਕਿੰਨਾ ਸ਼ਾਂਤ ਪਿੰਡ ਦੇਖੋ, ਵਧੀਆ ਹੈ। ਲੋਕ ਜਾਂਦੇ ਨੇ ਆਪਣੇ ਆਪਣੇ ਕੰਮਾਂ ਲਈ, ਸ਼ਹਿਰਾਂ ਨੂੰ ਜਾਂਦੇ ਨੇ, ਕੰਮ ਕਰਕੇ ਫਿਰ ਵਾਪਸ ਆਉਂਦੇ ਨੇ। ਵਧੀਆ, ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਇੱਥੇ। ਕੋਈ ਤੁਹਾਡੀ ਡਾਕ ਆਉਂਦੀ ਹੈ, ਕੋਈ ਅਖਬਾਰ ਆਉਂਦਾ, ਇੱਥੇ ਰੱਖ ਵਿੱਚ ਵਿੱਚ ਪਾ ਕੇ ਚਲੇ ਜਾਂਦੇ ਤਾਂ ਕਿ ਬਾਰਿਸ਼ ਵਗੈਰਾ 'ਚ ਗਿੱਲਾ ਨਾ ਹੋਵੇ। ਆਪਣੇ ਆਪਣੇ ਸ਼ੌਕ ਲੋਕਾਂ ਦੇ, ਗਾਰਡਨਿੰਗ ਕਰਨ ਵਾਲੇ। ਮੈਂ ਤੁਹਾਨੂੰ ਦਿਖਾਉਣਾ ਕਿ ਇੱਕ ਬੀਬੀ ਗਾਰਡਨਿੰਗ ਦੇ ਵਿੱਚ ਪਾਣੀ ਲਾ ਰਹੀ ਹੈ ਇੱਥੇ। ਇਹ ਲੋਕਾਂ ਦੇ ਸ਼ੌਕ ਹੈ।
Good morning.
Good morning.
That's good.
ਸੋ ਆਪਣੀ ਬੋਲੀ ਜਿਹੜੀ ਇੱਥੋਂ ਦੀ ਡੱਚ ਹੈ, ਉਹਨੂੰ ਬੋਲਣਾ ਪ੍ਰੈਫਰ ਕਰਦੇ ਨੇ ਇਹ। ਲੋਕਾਂ ਨੂੰ ਲੱਗਦਾ ਕਿ ਸਾਨੂੰ ਸਾਡੀ ਆਪਣੀ ਬੋਲੀ ਬੋਲਣੀ ਚਾਹੀਦੀ ਹੈ। ਅੱਛਾ, ਇੱਕ ਹੋਰ ਗੱਲ ਮੈਂ ਤੁਹਾਨੂੰ ਕਮਾਲ ਦੱਸਾਂ ਕਿ ਜਿਵੇਂ ਕੋਈ ਇਲੈਕਸ਼ਨ ਵਗੈਰਾ ਹੁੰਦੀ ਹੈ ਨਾ, ਉਹਦੇ ਬੋਰਡ ਲਾਉਂਦੇ ਨੇ ਲੋਕ ਇਹ, ਪਰ ਸਭ ਤੋਂ ਵੱਡੀ ਗੱਲ, ਜੋ ਇਲੈਕਸ਼ਨ ਖਤਮ ਹੋ ਗਈ, ਉਸੇ ਬੰਦੇ ਦੀ ਜ਼ਿੰਮੇਵਾਰੀ ਹੈ ਕਿ ਇਹ ਬੋਰਡ ਮੈਂ ਡਿਸਮੈਂਟਲ ਕਰਨੇ ਆ, ਇਹਨਾਂ ਨੂੰ ਪੱਟ ਕੇ ਆਪਣੇ ਘਰ ਲੈ ਕੇ ਜਾਣਾ ਹੈ। ਸਾਡੇ ਵਾਲਿਆਂ ਵਾਂਗ ਨਹੀਂ, ਜਿਹਦਾ ਜੀ ਕਰੇ ਜਿੱਥੇ ਮਰਜ਼ੀ ਕਿਸੇ ਚੀਜ਼ ਦੀ ਐਡ ਚਿਪਕਾ ਦਿਓ ਵੀ ਆਹ ਸਾਡਾ ਆਈਲੈਟਸ ਸੈਂਟਰ ਖੁੱਲ੍ਹ ਗਿਆ, ਮੇਰਾ ਵੋਟਾਂ ਸਾਨੂੰ ਦਿਓ। ਮਤਲਬ ਕਈ ਵਾਰ 5-5 ਸਾਲ ਪੁਰਾਣੀਆਂ ਵੋਟਾਂ ਦੇ ਬੋਰਡ ਉਵੇਂ ਲੱਗੇ ਰਹਿੰਦੇ ਆ। ਸੋ ਅਸੀਂ ਸਫਾਈ ਨੂੰ ਆਪਣੀ ਜ਼ਿੰਮੇਵਾਰੀ ਨਹੀਂ ਸਮਝਿਆ ਹੈਗਾ। ਅਸੀਂ ਹਮੇਸ਼ਾ ਨਜ਼ਲਾ ਦੂਜਿਆਂ ਤੇ ਝਾੜਿਆ। ਆਪਾਂ ਸਾਰੇ, ਮੈਂ ਵੀ ਇਹਦੇ ਵਿੱਚ ਸ਼ਾਮਲ ਹਾਂ, ਆਪਾਂ ਸਾਰੇ ਜਿੰਨੀ ਕੁ ਕੋਸ਼ਿਸ਼ ਹੋ ਸਕਦੀ ਕਰੀਏ ਕਿ ਆਪਾਂ ਨਾ ਆਪਣੇ ਆਲੇ ਦੁਆਲੇ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰੀਏ, ਆਪਣੇ ਆਲੇ ਦੁਆਲੇ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰੀਏ। ਜਿਹੜੀ ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ, ਬੱਚੇ ਵੀ ਸਾਤੋਂ ਹੀ ਸਿੱਖਦੇ ਆ। ਆਹ ਦੇਖੋ, ਜਿਹੜੇ ਹੁਣ ਸਾਹਮਣੇ ਤੁਹਾਨੂੰ ਦ੍ਰਿਸ਼ ਦਿਖਦਾ, ਐਂ ਲੱਗਦਾ ਜਿਵੇਂ ਕੋਈ ਪੇਂਟਿੰਗ ਹੁੰਦੀ ਹੈ, ਲੱਗਦਾ ਹੀ ਨਹੀਂ ਵੀ ਅੱਖਾਂ ਨਾਲ ਦੇਖਿਆ। ਅੱਖਾਂ ਨੂੰ ਕਈ ਵਾਰ ਖੁਦ ਨੂੰ ਯਕੀਨ ਨਹੀਂ ਹੁੰਦਾ, ਅੱਖਾਂ ਝੰਮ ਕੇ ਦੇਖਣੀ ਪੈਂਦੀ ਹੈ। ਸਵਿਟਜ਼ਰਲੈਂਡ ਗਏ ਕਿ ਜਿੰਨੇ ਮੁਲਕਾਂ 'ਚ ਘੁੰਮਣ ਗਏ, ਐਡੇ ਐਡੇ ਖੂਬਸੂਰਤ ਲੋਕਾਂ ਨੇ ਬਣਾ ਕੇ ਰੱਖੇ ਆਪਣੇ ਘਰ ਤੇ ਆਪਣਾ ਆਲਾ ਦੁਆਲਾ, ਆਪਣਾ ਪਿੰਡ, ਆਪਣਾ ਸ਼ਹਿਰ, ਆਪਣਾ ਮੁਲਕ। ਸੋ ਇਹ ਬੜੀ ਭਾਵਨਾ ਹੋਣੀ ਚਾਹੀਦੀ ਮੈਨੂੰ ਲੱਗਦਾ। So thank you very much ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਮਾਂ ਕੱਢ ਕੇ ਗੱਲ ਸੁਣੀ। ਇਹ ਇੱਕ ਦੂਜੇ ਬੰਦੇ ਨੂੰ ਸਾਈਡ ਦੇਣੀ। ਜੇ ਪਿੰਡਾਂ ਦੀ ਆਪਾਂ ਗੱਲ ਕਰੀਏ, ਬੜੀ ਕਮਾਲ ਦੀ ਗੱਲ ਹੈ ਕਿ ਕੋਈ ਬੰਦਾ ਲੰਘਦਾ ਕੋਲ ਦੀ, ਉਹਨੂੰ ਹੈਲੋ ਹਾਈ ਕਰਨਾ, ਗੁੱਡ ਮਾਰਨਿੰਗ ਕਰਨਾ, ਕਿੰਨਾ ਚੰਗਾ ਇਹ ਬੰਦਿਆਂ ਦਾ ਰਿਵਾਜ ਹੈ। ਸੋ ਸਾਡੇ ਬੰਦੇ ਕੋਲ ਨੂੰ ਲੰਘ ਜਾਂਦੇ ਪਿੰਡਾਂ 'ਚ, ਚਾਚੇ ਤਾਏ ਵੀ ਲੱਗਦੇ ਹੁੰਦੇ ਕਿ ਕੋਲ ਨਾ ਇਹਨਾਂ ਕੋਈ ਸਤਿ ਸ਼੍ਰੀ ਅਕਾਲ ਤੱਕ ਨਹੀਂ ਬੁਲਾਉਂਦਾ। ਸੋ ਆਓ ਇਹਨਾਂ ਮਾਹੌਲਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੀਏ। ਇਹ 'ਚ ਦੋਸ਼ੀ ਆਪਾਂ ਇੱਕ ਬੰਦਾ ਨਹੀਂ, ਸਾਰੇ ਬੰਦੇ ਦੋਸ਼ੀ ਹਾਂ। ਸੋ ਬਹੁਤ thank you, ਮਿਹਰਬਾਨੀ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਸ ਵੀਡੀਓ ਨੂੰ ਦੇਖਿਆ, ਬਹੁਤ ਸ਼ੁਕਰੀਆ।